ਤੇ ਅਸੀਂ ਤੁਹਾਨੂੰ ਹਾਲਾਤ ਤਾਜ਼ਾ ਦਿਖਾ ਰਹੇ ਹਾਂ। ਜਿਹੜੀ ਉਂਟਸਰ ਨੂੰ ਸੜਕ ਜਾਂਦੀ ਹੈ, ਉਹਦੇ ਵਿੱਚ ਜਿਹੜਾ ਪਾਣੀ ਘੱਗਰ ਨੇ ਜਿਹੜਾ ਉਛਾਲਾ ਮਾਰ ਦਿੱਤਾ ਤੇ ਘੱਗਰ ਦਰਿਆ ਦਾ ਪਾਣੀ ਜਿਹੜਾ ਉਹ ਪਿੰਡਾਂ ਵੱਲ ਨੂੰ ਹੋ ਚੱਲਿਆ ਹੈ ਤੇ ਪਿੰਡਾਂ ਦੇ ਵਿੱਚ ਜਿਹੜੀ ਹੈ ਬਹੁਤ ਜ਼ਿਆਦਾ ਨੁਕਸਾਨ ਦੀ ਜਿਹੜੀ ਖਬਰਾਂ ਆ ਰਹੀਆਂ ਨੇ। ਪਿੰਡਾਂ ਦੇ ਵਿੱਚ ਪਾਣੀ ਵੜਨਾ ਸ਼ੁਰੂ ਹੋ ਚੁੱਕਿਆ, ਪਰ ਸਾਡਾ ਪ੍ਰਸ਼ਾਸਨ ਹਾਲੇ ਤੱਕ ਨਹੀਂ ਵੜਿਆ। ਹਾਲੇ ਤੱਕ ਪ੍ਰਸ਼ਾਸਨ ਨੇ ਸਾਡੀ ਕੋਈ ਸਾਰ ਨਹੀਂ ਲਈ, ਪਿੰਡਾਂ ਵਾਲਿਆਂ ਦਾ ਇਹ ਕਹਿਣਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਸੜਕ ਦੇ ਪੂਰੀ ਉੱਤੇ ਤੁਹਾਨੂੰ ਪਾਣੀ ਨਜ਼ਰ ਆਉਂਦਾ ਹੋਏਗਾ। ਇਹ ਹਲਕਾ ਘਨੌਰ ਦੇ ਐਮ ਐਲ ਏ ਗੁਰਲਾਲ ਘਨੌਰ ਦਾ ਇਲਾਕਾ ਹੈ, ਜਿਹਦੇ ਵਿੱਚ ਲੋਕ ਸੜਕਾਂ ਦੀ ਮਾਰ ਤਾਂ ਪਹਿਲਾਂ ਹੀ ਝੱਲ ਰਹੇ ਨੇ ਤੇ ਹੁਣ ਜਿਹੜੀ ਹੜ੍ਹਾਂ ਦੀ ਮਾਰ ਜਿਹੜੀ ਲੋਕਾਂ ਨੂੰ ਪੈਣ ਜਾ ਰਹੀ ਹੈ, ਇਹ ਤੁਸੀਂ ਦੇਖ ਸਕਦੇ ਹੋ। ਲਾਈਵ ਹਾਲਾਤ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹਦੇ 'ਚ ਤੁਸੀਂ ਦੇਖੋ, ਪੂਰੇ ਖੇਤ ਪਾਣੀ ਦੇ ਵਿੱਚ ਭਰੇ ਹੋਏ ਨੇ। ਲਾਈਵ ਹਾਲਾਤ ਤੁਸੀਂ ਦੇਖ ਸਕਦੇ ਹੋ। ਪੰਜਾਬ ਦੇ ਪਿੰਡਾਂ ਘੱਗਰ ਦੇ ਨਾਲ ਲੱਗਦੇ ਨੇ ਇਹ ਦੋ ਪਿੰਡ, ਰਾਇਪੁਰ ਤੇ ਨਨਹੇੜੀ, ਤੇ ਹਾਲਾਤ ਜਿਹੜੇ ਵਿਗੜਦੇ ਹੋਏ ਨਜ਼ਰ ਆ ਰਹੇ ਨੇ। ਇਹਦੇ ਵਿੱਚ ਤੁਸੀਂ ਦੇਖੋਗੇ ਲਾਈਵ ਹਾਲਾਤ, ਤੁਸੀਂ ਦੇਖੋ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ ਇਹਨਾਂ ਹਾਲਾਤਾਂ ਬਾਰੇ?
ਹੈਂ?
ਹਾਂ ਵੀ, ਸਰਕਾਰ ਦਾ ਕੋਈ ਨੁਮਾਇੰਦਾ ਇੱਥੇ ਪਹੁੰਚਿਆ ਜਾਂ ਨਹੀਂ ਪਹੁੰਚਿਆ?
ਹਾਂਜੀ।
ਸਰਕਾਰ ਦਾ ਨੁਮਾਇੰਦਾ ਇੱਥੇ ਸਾਰ ਲੈਣ ਤੁਹਾਡੀ ਪਹੁੰਚਿਆ ਜਾਂ ਨਹੀਂ ਪਹੁੰਚਿਆ ਕੋਈ?
ਨਹੀਂ ਜੀ, ਅਜੇ ਤਾਈਂ ਕੋਈ ਨਹੀਂ ਪਹੁੰਚਿਆ। ਤਿੰਨ ਚਾਰ ਦਿਨ ਹੋ ਗਏ ਜੀ, ਪਾਣੀ ਆ ਰਿਹਾ ਤੇ ਕੋਈ ਵੀ ਨਹੀਂ ਬੋਲ ਰਿਹਾ ਜੀ। ਸੜਕਾਂ ਪੁੱਟੀ ਪਈਆਂ ਜੀ, ਟੋਏ ਦੇ ਵਿੱਚ ਧੱਕੇ ਖਾ ਰਹੇ ਆ ਲੋਕ। ਹੈਂ। ਸੁਣਾਈ ਨਹੀਂ ਹੈ ਜੀ ਕੋਈ।
ਐਮ ਐਲ ਏ ਗੁਰਲਾਲ ਘਨੌਰ ਨੇ ਕੋਈ ਸਾਰ ਲਈ ਹੈ ਤੁਹਾਡੀ ਹਾਲੇ ਤੱਕ ਕਿ ਨਹੀਂ ਲਈ?
ਨਹੀਂ, ਕੋਈ ਨਹੀਂ ਲਈ ਹੈਗੀ, ਕੋਈ ਸਾਰ ਨਹੀਂ ਲਈ, ਕੋਈ ਬੰਦਾ ਨਹੀਂ ਆਇਆ ਜੀ ਘਨੌਰ ਤੋਂ।
ਪਿੰਡਾਂ ਦੇ ਹਾਲਾਤ ਇੰਨੇ ਜ਼ਿਆਦਾ ਨਾਜ਼ੁਕ ਹੋ ਚੁੱਕੇ ਨੇ, ਨਾ ਤਾਂ ਇੱਥੇ ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਬੌੜਿਆ, ਨਾ ਹੀ ਕਿਸੇ ਨੇ ਹੋਰ ਅੱਜ ਤੱਕ ਸਾਰ ਲਈ ਹੈ। ਪਿੰਡਾਂ ਵਾਲਿਆਂ ਦਾ ਕਹਿਣਾ ਤੇ ਬਹੁਤ ਜ਼ਿਆਦਾ ਰੋਸ ਇਹਨਾਂ ਦੇ ਮਨਾਂ ਦੇ ਵਿੱਚ ਨਜ਼ਰ ਆ ਰਿਹਾ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ star digital Punjab YouTube channel ਦੇ ਉੱਤੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਉਂਟਸਰ ਦੇ ਜਿਹੜੀ ਸੜਕ ਜਾਂਦੀ ਹੈ ਰਾਇਪੁਰ ਤੋਂ ਲੈ ਕੇ, ਇਹ ਪੂਰੀ ਭਰੀ ਹੋਈ ਨਜ਼ਰ ਆ ਰਹੀ ਹੈ। ਦਸ ਮਿੰਟਾਂ ਦੇ ਵਿੱਚ ਇਹ ਪਾਣੀ ਜਿਹੜਾ ਓਵਰਫਲੋ ਹੋ ਕੇ ਸੜਕਾਂ ਦੇ ਉੱਤੇ ਚੱਲਣਾ ਸ਼ੁਰੂ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੇ ਹਾਲਾਤ ਨੇ ਵਿਗੜਦੇ ਜਾ ਰਹੇ ਨੇ। ਹਾਲਾਤ ਹੋਰ ਵੀ ਵਿਗੜ ਸਕਦੇ ਨੇ, ਕਿਉਂਕਿ ਖਬਰਾਂ ਆ ਰਹੀਆਂ ਨੇ ਕਿ ਪਿੰਡਾਂ ਵੱਲ ਪਾਣੀ ਹੋਰ ਵੀ ਆ ਸਕਦਾ ਹੈ, ਕਿਉਂਕਿ ਘੱਗਰ ਦਰਿਆ ਦੇ ਵਿੱਚ ਪਾਣੀ ਹੋਰ ਵੀ ਛੱਡਿਆ ਜਾਣਾ ਹੈ। ਤੁਸੀਂ ਦੇਖ ਸਕਦੇ ਹੋ ਕਿਸੇ ਨੇ ਵੀ ਅੱਜ ਤੱਕ ਇਹਨਾਂ ਪਿੰਡਾਂ ਦੀ ਸਾਰ ਨਹੀਂ ਲਈ। ਪਿੰਡਾਂ ਵਾਲਿਆਂ ਦਾ ਕਹਿਣਾ ਇਹਨਾਂ ਪਿੰਡਾਂ ਨਾਲ ਮਤਰੇਈ ਮਾਂ ਵਾਲਾ ਸਲੂਕ ਹਮੇਸ਼ਾ ਹੁੰਦਾ ਰਿਹਾ।